ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇੱਕ sports club, Swaraj sports club, ਜੋ ਮੰਗਲ ਸਿੰਘ ਨੇ ਅਜਨਾਲੇ ਦੀ ਜਨਤਾ ਦੇ ਨਾਲ ਸਹਿਯੋਗ ਦੇ ਨਾਲ ਚਲਾਇਆ ਸੀਗਾ, ਉਹ ਚੌਵੀ ਸਾਲ ਦੇ ਪੂਰੇ ਹੋ ਚੱਲੇ ਆ, ਹੋ ਗਏ ਐਤਕੀ। ਔਰ ਐਤਕੀ ਟੀਮਾਂ ਵੀ ਚੌਵੀ ਆਈਆਂ ਖੇਡਣ ਵਾਸਤੇ ਤੇ ਲਾਗੇ ਲਾਗੇ ਦੇ ਪਿੰਡਾਂ ਤੋਂ ਆਉਂਦੀਆਂ ਨੇ, ਦੂਰ ਦੂਰ ਦੇ ਪਿੰਡਾਂ ਤੋਂ ਵੀ ਆਉਂਦੀਆਂ ਨੇ। ਸੋ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਲੰਬੇ ਲੰਬੇ ਸੋਹਣੇ ਜਵਾਨ ਮੁੰਡੇ ਆਪਣੇ ਜਿਹੜੇ ਖੇਡਦੇ ਆ ਕੇ। ਤੇ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਖੇਡਾਂ 'ਚ ਇੱਕ ਤੇ ਬੰਦੇ ਨੂੰ ਆਪਣਾ ਪੇਸ਼ੈਂਸ ਆਉਂਦੀ ਆ, ਬੰਦੇ ਨੂੰ ਠਰਮਾ ਆਉਂਦਾ ਆਦਮੀ 'ਚ, ਨਸ਼ੇ ਤੋਂ ਬੰਦਾ ਦੂਰ ਜਾਂਦਾ ਹੈ, ਸਿਹਤ ਠੀਕ ਰਹਿੰਦੀ ਹੈ। ਕਿਸੇ ਬੰਦੇ ਨੇ ਜਾਣਾ ਹੋਵੇ ਆਰਮੀ 'ਚ, ਏਅਰ ਫੋਰਸ 'ਚ, ਬੀਐਸਐਫ, ਸੀਆਰਪੀ 'ਚ, ਉਹਦੇ ਵਾਸਤੇ ਵੀ ਬੰਦਾ ਫਿੱਟ ਹੁੰਦਾ। ਸੋ ਬਹੁਤ ਬਹੁਤ ਵਧਾਈ ਹੋਵੇ ਅਜਨਾਲੇ ਦੇ ਸਭ ਸਮੂਹ ਜਿੰਨੇ ਸਾਰੀ ਸੰਗਤ ਨੇ ਰਲ ਮਿਲ ਕੇ ਟੂਰਨਾਮੈਂਟ ਚਲਾ ਰਹੇ ਨੇ। ਔਰ ਸਭ ਤੋਂ ਵੱਡੀ ਜਿਹੜੀ ਵਧਾਈ ਹੈ ਮੰਗਲ ਸਿੰਘ ਨੂੰ ਹੈ, ਜਿਹਨੇ ਜਿਹਦੇ ਉੱਦਮ ਨਾਲ ਇਹ ਸਾਰਾ ਕੰਮ ਸ਼ੁਰੂ ਹੋਇਆ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਡਾਕਟਰ ਸਾਹਿਬ, ਇੱਕ ਲੰਬੇ ਸਮੇਂ ਤੋਂ ਇਹਨਾਂ ਦੀ ਡਿਮਾਂਡ ਹੈ ਗਰਾਊਂਡ ਦੀ, ਕਿ ਨੌਜਵਾਨਾਂ ਵਾਸਤੇ ਗਰਾਊਂਡ ਹੋਣੀ ਚਾਹੀਦੀ ਹੈ। ਉਸ ਨੂੰ ਲੈ ਕੇ
ਸਟੇਡੀਅਮ ਦੀ।
ਅ, ਦੇਖੋ, ਇਸ ਤਰ੍ਹਾਂ ਜੇ ਗਰਾਊਂਡ ਤੇ ਇੱਕ ਹੈਗੀ ਹੈ। ਹੁਣ ਜੇ ਮੈਂ ਪਾਰਟੀ ਦੀ ਗੱਲ ਕਰਾਂ ਤੇ ਆਮ ਆਦਮੀ ਪਾਰਟੀ ਨੇ ਐਤਕੀ ਨੌ ਸੌ ਸੱਠ ਕਰੋੜ ਰੁਪਏ ਦਾ ਬਜਟ ਰੱਖਿਆ ਜੀ, ਤੇ ਨੌ ਸੌ ਸੱਠ ਕਰੋੜ ਸ਼ਾਇਦ ਆਪਣੇ ਆਪ 'ਚ ਬਹੁਤਾ ਨਹੀਂ ਲੱਗਦਾ, ਪਰ ਜੇ ਆਪਾਂ ਵੇਖੀਏ ਕਿ ਪਿਛਲੇ ਦਸਾਂ ਸਾਲਾਂ 'ਚ, ਮਤਲਬ ਤੁਸੀਂ ਹਿਸਾ- ਹਿਸਾਬ ਲਾਓ ਕਿ ਅ, ਸ- ਅ, ਸੱਤ ਤੋਂ ਲੈ ਕੇ ਤੇ ਅ, ਸਤਾਰਾਂ ਤੱਕ ਜਿਹੜਾ ਬਜਟ ਸੀਗਾ ਉਹ ਅੱਠ ਸੌ ਸੱਤਰ ਕਰੋੜ ਸੀਗਾ। ਦਸਾਂ ਸਾਲਾਂ 'ਚ ਅੱਠ ਸੌ ਸੱਤਰ ਕਰੋੜ ਖਰਚਿਆ। ਸਾਡੀ ਸਰਕਾਰ ਇਸੇ ਸਾਲ 'ਚ ਹੀ ਨੌ ਸੌ ਸੱਠ ਕਰੋੜ ਖਰਚਣ ਜਾ ਰਹੀ ਹੈ ਔਰ ਪੂਰੇ ਪੰਜਾਬ 'ਚ ਤੇਰਾਂ ਸੌ ਗਰਾਊਂਡਾਂ ਬਣ ਰਹੀਆਂ ਨੇ। ਸੋ ਮੈਨੂੰ ਉਹਨੇ ਦੱਸ ਸੀ ਕਿ ਅਜਨਾਲੇ ਨੂੰ ਗਰਾਊਂਡ ਨਹੀਂ ਮਿਲੀ, ਤੇ ਮੈਂ ਕਿਹਾ ਗਾਂਹ ਕਿ ਲੈਣੀ ਸੀ ਨਾ ਫਿਰ, ਕਿਉਂਕਿ ਸੱਕੀਓ ਪਾਰ ਆਪਣੇ ਕੋਲ ਜ਼ਮੀਨ ਹੈਗੀ ਆ ਪੰਚਾਇਤ ਦੀ, ਸੋ ਉੱਥੇ ਗਰਾਊਂਡ ਬੜੀ ਸੋਹਣੀ ਬਣ ਸਕਦੀ ਸੀਗੀ। ਤੇ ਕੋਈ ਗੱਲ ਨਹੀਂ, ਇਹ ਕਿਹੜਾ ਅੰਤ ਹੋ ਗਿਆ, ਅਗਾਂਹ ਫਿਰ ਬਣ ਜਾਊਗੀ, ਅਗਲੀ ਵਾਰ ਫਿਰ ਬਣਾ ਲਾਂਗੇ ਆਪਾਂ ਗਰਾਊਂਡ।
ਪਰ ਹਰ ਸਾਲ ਸਟੇਡੀਅਮ 'ਚ ਇਹ ਕਰਾਉਂਦੇ ਨੇ, ਟੂਰਨਾਮੈਂਟ ਕਰਾਉਂਦੇ, ਹਰ ਸਾਲ ਹੀ ਮੰਗ ਕਰਦੇ ਨੇ। ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਹੁੰਦੀ ਪਰ ਪੂਰੀ ਨਹੀਂ ਹੁੰਦੀ।
ਨਹੀਂ, ਦੇਖੋ, ਮੈਂ ਅ, ਜੋ ਹਿਸਾਬ ਲਾਇਆ ਨਾ ਕਿ ਅਸੀਂ ਜਦੋਂ ਖਰਚ ਕਰਦੇ ਹਾਂ ਨਾ ਸਾਈਡ ਤੇ ਪੌੜੀਆਂ ਪੂੜੀਆਂ ਬਣਾਉਣ ਦਾ, ਉਹ ਫਜ਼ੂਲ ਖਰਚ ਹੁੰਦਾ। ਤੁਸੀਂ ਕਿਤੇ ਸਟੇਡੀਅਮ ਬਣਿਆ ਵੇਖ ਲਓ, ਉਹ ਖਰਾਬ ਹੋ ਜਾਂਦਾ। ਸਾਡਾ ਸਾਰਾ ਦਿਨ ਗਰਾਊਂਡ ਤੇ ਹੋਣਾ ਚਾਹੀਦਾ। ਗਰਾਊਂਡ ਇਨਫਰਾਸਟ੍ਰਕਚਰ ਤੇ ਬਾਥਰੂਮ ਬਣ ਜਾਣ, ਪੀਣ ਦਾ ਪਾਣੀ ਆ ਜਾਏ, ਲਾਈਟਾਂ ਮਿਲ ਜਾਣ, ਇਹ ਜ਼ਰੂਰੀ ਚੀਜ਼ਾਂ ਨੇ ਸਾਰੀਆਂ। ਤੇ ਨਾਲੇ ਗਰਾਊਂਡ ਦੇ ਨਾਲ ਅਸੀਂ ਸਿਰਫ ਇਕੱਲੀਆਂ ਗਰਾਊਂਡਾਂ ਨਹੀਂ ਬਣਾ ਰਹੇ, ਗਰਾਊਂਡਾਂ ਨਾਲ ਅਸੀਂ ਨਿੱਕਾ ਜਿਹਾ ਪਾਰਕ ਬਣਾ ਰਹੇ ਹਾਂ ਤਾਂ ਕਿ ਬਜ਼ੁਰਗ ਹੁਣ ਸੈਰ ਵੀ ਕਰ ਲੈਣ, ਛੋਟੇ ਬੱਚਿਆਂ ਦੇ ਖੇਡਣ ਵਾਸਤੇ ਝੂਲੇ ਝਾਲੇ ਲੱਗੇ ਹੋਣ। ਸੋ ਇੱਕ ਕੰਪਰੀਹੈਂਸਿਵ ਜਿਹਾ ਇੱਕ ਐਨਵਾਇਰਮੈਂਟ ਬਣ ਜਾਏ, ਪੂਰਾ ਪਰਿਵਾਰ ਆਵੇ, ਬਜ਼ੁਰਗ ਬਹਿ ਜਾਣ, ਛੋਟੇ ਬੱਚੇ ਖੇਡ ਲੈਣ, ਵੱਡੇ ਬੱਚੇ ਜਿਹੜੇ ਆ ਉਹ ਅ, ਦੂਜੀ ਖੇਡਾਂ ਖੇਡ ਲੈਣ। ਤੇ ਸ਼ਹਿਰਾਂ 'ਚ ਸਾਡੇ ਕੋਲ ਜਿਸ ਤਰ੍ਹਾਂ ਅ, ਨਹੀਂ ਹੈਗੀਆਂ ਗਰਾਊਂਡਾਂ 'ਚ, ਅੰਮ੍ਰਿਤ ਮੇਰੇ ਹਲਕੇ ਸ- ਹ- ਹਲਕਾ ਅੰਮ੍ਰਿਤਸਰ ਦੱਖਣੀ 'ਚ ਕੋਈ ਜਗ੍ਹਾ ਹੀ ਨਹੀਂ ਹੈਗੀ ਖੇਡਣ ਨੂੰ। ਸਾਡੇ ਪੁਲ ਬਣ ਰਹੇ ਨੇ ਨਵੇਂ, ਪੁਲਾਂ ਥੱਲੇ ਅਸੀਂ ਹੁਣ ਗਰਾਊਂਡਾਂ ਬਣਾਈ ਜਾ ਰਹੇ ਹਾਂ। ਮਤਲਬ ਮੇਰੇ ਹਲਕੇ ਤਿੰਨ ਪੁਲ ਬਣ ਰਹੇ ਨੇ, ਤਿੰਨਾਂ ਥੱਲੇ ਜਿਹੜੇ ਉਹ ਪਿਲਰ ਟੂ ਪਿਲਰ ਜਗ੍ਹਾ ਹੁੰਦੀ, ਉਹ 'ਚ ਅਸੀਂ ਬਾਸਕਟਬਾਲ ਤੇ ਕ੍ਰਿਕਟ ਵਾਸਤੇ ਨੈੱਟ, ਇਹ ਸਾਰੇ ਕੰਮ ਕਰ ਰਹੇ ਹਾਂ। ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇੱਕ sports club, Swaraj sports club, ਜੋ ਮੰਗਲ ਸਿੰਘ ਨੇ ਅਜਨਾਲੇ ਦੀ ਜਨਤਾ ਦੇ ਨਾਲ ਸਹਿਯੋਗ ਦੇ ਨਾਲ ਚਲਾਇਆ ਸੀਗਾ, ਉਹ ਚੌਵੀ ਸਾਲ ਦੇ ਪੂਰੇ ਹੋ ਚੱਲੇ ਆ, ਹੋ ਗਏ ਐਤਕੀ। ਔਰ ਐਤਕੀ ਟੀਮਾਂ ਵੀ ਚੌਵੀ ਆਈਆਂ ਖੇਡਣ ਵਾਸਤੇ ਅਤੇ ਲਾਗੇ ਲਾਗੇ ਦੇ ਪਿੰਡਾਂ ਤੋਂ ਆਉਂਦੀਆਂ ਨੇ, ਦੂਰ ਦੂਰ ਦੇ ਪਿੰਡਾਂ ਤੋਂ ਵੀ ਆਉਂਦੀਆਂ ਨੇ। ਸੋ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਲੰਬੇ ਲੰਬੇ ਸੋਹਣੇ ਜਵਾਨ ਮੁੰਡੇ ਆਪਣੇ ਜਿਹੜੇ ਖੇਡਦੇ ਆ ਕੇ। ਅਤੇ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਖੇਡਾਂ 'ਚ ਇੱਕ ਤਾਂ ਬੰਦੇ ਨੂੰ ਆਪਣਾ ਪੇਸ਼ੈਂਸ ਆਉਂਦੀ ਆ, ਬੰਦੇ ਨੂੰ ਠਰਮਾ ਆਉਂਦਾ ਆਦਮੀ 'ਚ, ਨਸ਼ੇ ਤੋਂ ਬੰਦਾ ਦੂਰ ਜਾਂਦਾ, ਸਿਹਤ ਠੀਕ ਰਹਿੰਦੀ ਹੈ। ਕਿਸੇ ਬੰਦੇ ਨੇ ਜਾਣਾ ਹੋਵੇ ਆਰਮੀ 'ਚ, ਏਅਰ ਫੋਰਸ 'ਚ, B S F, C R P 'ਚ, ਉਹਦੇ ਵਾਸਤੇ ਵੀ ਬੰਦਾ ਫਿੱਟ ਹੁੰਦਾ। ਸੋ ਬਹੁਤ ਬਹੁਤ ਵਧਾਈ ਹੋਵੇ ਅਜਨਾਲੇ ਦੇ ਸਭ ਸਮੂਹ ਜਿੰਨੇ ਸਾਰੀ ਸੰਗਤ ਨੇ ਰਲ ਮਿਲ ਕੇ ਟੂਰਨਾਮੈਂਟ ਚਲਾ ਰਹੇ ਨੇ। ਔਰ ਸਭ ਤੋਂ ਵੱਡੀ ਜਿਹੜੀ ਵਧਾਈ ਉਹ ਮੰਗਲ ਸਿੰਘ ਨੂੰ ਹੈ, ਜਿਹਨੇ ਜਿਹਦੇ ਉੱਦਮ ਨਾਲ ਇਹ ਸਾਰਾ ਕੰਮ ਸ਼ੁਰੂ ਹੋਇਆ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਡਾਕਟਰ ਸਾਹਿਬ, ਇੱਕ ਲੰਬੇ ਸਮੇਂ ਤੋਂ ਇਹਨਾਂ ਦੀ ਡਿਮਾਂਡ ਹੈ ਗਰਾਊਂਡ ਦੀ, ਕੀ ਨੌਜਵਾਨਾਂ ਵਾਸਤੇ ਗਰਾਊਂਡ ਹੋਣੀ ਚਾਹੀਦੀ ਹੈ, ਉਸ ਨੂੰ ਲੈ ਕੇ ਸਟੇਡੀਅਮ।
ਸਟੇਡੀਅਮ ਦੀ।
ਅ, ਦੇਖੋ ਇਸ ਤਰ੍ਹਾਂ ਜੀ ਗਰਾਊਂਡ 'ਤੇ ਇੱਕ ਹੈਗੀ ਹੈ। ਹੁਣ ਜੇ ਮੈਂ ਪਾਰਟੀ ਦੀ ਗੱਲ ਕਰਾਂ ਤੇ ਆਮ ਆਦਮੀ ਪਾਰਟੀ ਨੇ ਐਤਕੀ ਨੌ ਸੌ ਸੱਠ ਕਰੋੜ ਰੁਪਏ ਦਾ ਬਜਟ ਰੱਖਿਆ ਜੀ, ਅਤੇ ਨੌ ਸੌ ਸੱਠ ਕਰੋੜ ਸ਼ਾਇਦ ਆਪਣੇ ਆਪ 'ਚ ਬਹੁਤਾ ਨਹੀਂ ਲੱਗਦਾ, ਪਰ ਜੇ ਆਪਾਂ ਵੇਖੀਏ ਕਿ ਪਿਛਲੇ ਦਸਾਂ ਸਾਲਾਂ 'ਚ ਮਤਲਬ ਕਿ ਹਿਸਾ- ਹਿਸਾਬ ਲਾਓ ਕਿ ਸੱਤ ਤੋਂ ਲੈ ਕੇ ਅਤੇ ਸਤਾਰਾਂ ਤੱਕ ਜਿਹੜਾ ਬਜਟ ਸੀਗਾ ਉਹ ਅੱਠ ਸੌ ਸੱਤਰ ਕਰੋੜ ਸੀਗਾ। ਦਸਾਂ ਸਾਲਾਂ 'ਚ ਅੱਠ ਸੌ ਸੱਤਰ ਕਰੋੜ ਖਰਚਿਆ। ਸਾਡੀ ਸਰਕਾਰ ਇਸੇ ਸਾਲ 'ਚ ਹੀ ਨੌ ਸੌ ਸੱਠ ਕਰੋੜ ਖਰਚਣ ਜਾ ਰਹੀ ਹੈ ਔਰ ਪੂਰੇ ਪੰਜਾਬ 'ਚ ਤੇਰਾਂ ਸੌ ਗਰਾਊਂਡਾਂ ਬਣ ਰਹੀਆਂ ਨੇ। ਤੇ ਮੈਨੂੰ ਉਹਨੇ ਦੱਸ ਸੀ ਕਿ ਅਜਨਾਲੇ ਨੂੰ ਗਰਾਊਂਡ ਨਹੀਂ ਮਿਲੀ, ਤੇ ਮੈਂ ਕਿਹਾ ਗਾਹ ਕਿ ਲੈਣੀ ਸੀ ਨਾ ਫਿਰ, ਕਿਉਂਕਿ ਸੱਕੀਓ ਪਾਰ ਆਪਣੇ ਕੋਲ ਜ਼ਮੀਨ ਹੈਗੀ ਆ ਪੰਚਾਇਤ ਦੀ, ਸੋ ਉੱਥੇ ਗਰਾਊਂਡ ਬੜੀ ਸੋਹਣੀ ਬਣ ਸਕਦੀ ਸੀਗੀ। ਤੇ ਕੋਈ ਗੱਲ ਨਹੀਂ, ਇਹ ਕਿਹੜਾ ਅੰਤ ਹੋ ਗਿਆ, ਅਗਾਂਹ ਫਿਰ ਬਣ ਜਾਊਗੀ, ਅਗਲੀ ਵਾਰ ਫਿਰ ਬਣਾ ਲਾਂਗੇ ਆਪਾਂ ਗਰਾਊਂਡ।
ਪਰ ਹਰ ਸਾਲ ਸਟੇਡੀਅਮ 'ਚ ਇਹ ਕਰਾਉਂਦੇ ਨੇ, ਟੂਰਨਾਮੈਂਟ ਕਰਾਉਂਦੇ, ਹਰ ਸਾਲ ਹੀ ਮੰਗ ਕਰਦੇ ਨੇ, ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਹੁੰਦੀ ਪਰ ਪੂਰੀ ਨਹੀਂ ਹੁੰਦੀ।
ਨਹੀਂ ਦੇਖੋ, ਮੈਂ ਅ, ਜੋ ਹਿਸਾਬ ਲਾਇਆ ਨਾ ਕਿ ਅਸੀਂ ਜਦੋਂ ਖਰਚ ਕਰਦੇ ਹਾਂ ਨਾ ਸਾਈਡ 'ਤੇ ਪੌੜੀਆਂ ਪੂੜੀਆਂ ਬਣਾਉਣ ਦਾ, ਉਹ ਫਜ਼ੂਲ ਖਰਚ ਹੁੰਦਾ। ਤੁਸੀਂ ਕਿਤੇ ਸਟੇਡੀਅਮ ਬਣਿਆ ਵੇਖ ਲਓ, ਉਹ ਖਰਾਬ ਹੋ ਜਾਂਦਾ। ਸਾਡਾ ਸਾਰਾ ਦਿਨ ਗਰਾਊਂਡ 'ਤੇ ਹੋਣਾ ਚਾਹੀਦਾ। ਗਰਾਊਂਡ ਇਨਫਰਾਸਟਰਕਚਰ 'ਤੇ ਬਾਥਰੂਮ ਬਣ ਜਾਣ, ਪੀਣ ਦਾ ਪਾਣੀ ਆ ਜਾਏ, ਲਾਈਟਾਂ ਮਿਲ ਜਾਣ, ਇਹ ਜ਼ਰੂਰੀ ਚੀਜ਼ਾਂ ਨੇ ਸਾਰੀਆਂ। ਅਤੇ ਨਾਲੇ ਗਰਾਊਂਡ ਦੇ ਨਾਲ ਅਸੀਂ ਸਿਰਫ ਇਕੱਲੀਆਂ ਗਰਾਊਂਡਾਂ ਨਹੀਂ ਬਣਾ ਰਹੇ, ਗਰਾਊਂਡਾਂ ਨਾਲ ਅਸੀਂ ਨਿੱਕਾ ਜਿਹਾ ਪਾਰਕ ਬਣਾ ਰਹੇ ਹਾਂ ਤਾਂ ਕਿ ਬਜ਼ੁਰਗ ਹੁਣ ਸੈਰ ਵੀ ਕਰ ਲੈਣ, ਛੋਟੇ ਬੱਚਿਆਂ ਦੇ ਖੇਡਣ ਵਾਸਤੇ ਝੂਲੇ ਝਾਲੇ ਲੱਗੇ ਹੋਣ। ਸੋ ਇੱਕ ਕੰਪਰੀਹੈਂਸਿਵ ਜਿਹਾ ਇੱਕ ਇਨਵਾਇਰਨਮੈਂਟ ਬਣ ਜਾਏ, ਪੂਰਾ ਪਰਿਵਾਰ ਆਵੇ, ਬਜ਼ੁਰਗ ਬਹਿ ਜਾਣ, ਛੋਟੇ ਬੱਚੇ ਖੇਡ ਲੈਣ, ਵੱਡੇ ਬੱਚੇ ਜਿਹੜੇ ਆ ਉਹ ਦੂਜੀ ਖੇਡਾਂ ਖੇਡ ਲੈਣ। ਅਤੇ ਸ਼ਹਿਰਾਂ 'ਚ ਸਾਡੇ ਕੋਲ ਜਿਸ ਤਰ੍ਹਾਂ ਨਹੀਂ ਹੈਗੀਆਂ ਗਰਾਊਂਡਾਂ 'ਚ, ਅੰਮ੍ਰਿਤ ਮੇਰੇ ਹਲਕੇ ਹਲਕਾ ਅੰਮ੍ਰਿਤਸਰ ਦੱਖਣੀ 'ਚ ਕੋਈ ਜਗ੍ਹਾ ਹੀ ਨਹੀਂ ਹੈਗੀ ਖੇਡਣ ਨੂੰ। ਸਾਡੇ ਪੁਲ ਬਣ ਰਹੇ ਨੇ ਨਵੇਂ, ਪੁਲਾਂ ਥੱਲੇ ਅਸੀਂ ਹੁਣ ਗਰਾਊਂਡਾਂ ਬਣਾਈ ਜਾ ਰਹੇ ਹਾਂ। ਮਤਲਬ ਮੇਰੇ ਹਲਕੇ ਤਿੰਨ ਪੁਲ ਬਣ ਰਹੇ ਨੇ, ਤਿੰਨਾਂ ਥੱਲੇ ਜਿਹੜੇ ਉਹ ਪਿੱਲਰ ਟੂ ਪਿੱਲਰ ਜਗ੍ਹਾ ਹੁੰਦੀ, ਉਹ 'ਚ ਅਸੀਂ ਬਾਸਕਟਬਾਲ ਅਤੇ ਕ੍ਰਿਕਟ ਵਾਸਤੇ ਨੈੱਟ, ਇਹ ਸਾਰੇ ਕੰਮ ਕਰ ਰਹੇ ਹਾਂ। ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇੱਕ sports club, Swaraj sports club, ਜੋ ਮੰਗਲ ਸਿੰਘ ਨੇ ਅਜਨਾਲੇ ਦੀ ਜਨਤਾ ਦੇ ਨਾਲ ਸਹਿਯੋਗ ਦੇ ਨਾਲ ਚਲਾਇਆ ਸੀਗਾ, ਉਹ ਚੌਵੀ ਸਾਲ ਦੇ ਪੂਰੇ ਹੋ ਚੱਲੇ ਆ, ਹੋ ਗਏ ਐਤਕੀ। ਔਰ ਐਤਕੀ ਟੀਮਾਂ ਵੀ ਚੌਵੀ ਆਈਆਂ ਖੇਡਣ ਵਾਸਤੇ ਅਤੇ ਲਾਗੇ ਲਾਗੇ ਦੇ ਪਿੰਡਾਂ ਤੋਂ ਆਉਂਦੀਆਂ ਨੇ, ਦੂਰ ਦੂਰ ਦੇ ਪਿੰਡਾਂ ਤੋਂ ਵੀ ਆਉਂਦੀਆਂ ਨੇ। ਸੋ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਲੰਬੇ ਲੰਬੇ ਸੋਹਣੇ ਜਵਾਨ ਮੁੰਡੇ ਆਪਣੇ ਜਿਹੜੇ ਖੇਡਦੇ ਆ ਕੇ। ਅਤੇ ਖੇਡਾਂ ਬਹੁਤ ਜ਼ਰੂਰੀ ਨੇ, ਕਿਉਂਕਿ ਖੇਡਾਂ 'ਚ ਇੱਕ ਤਾਂ ਬੰਦੇ ਨੂੰ ਆਪਣਾ ਪੇਸ਼ੈਂਸ ਆਉਂਦੀ ਆ, ਬੰਦੇ ਨੂੰ ਠਰਮਾ ਆਉਂਦਾ ਆਦਮੀ 'ਚ, ਨਸ਼ੇ ਤੋਂ ਬੰਦਾ ਦੂਰ ਜਾਂਦਾ, ਸਿਹਤ ਠੀਕ ਰਹਿੰਦੀ ਹੈ। ਕਿਸੇ ਬੰਦੇ ਨੇ ਜਾਣਾ ਹੋਵੇ ਆਰਮੀ 'ਚ, ਏਅਰ ਫੋਰਸ 'ਚ, B S F, C R P 'ਚ, ਉਹਦੇ ਵਾਸਤੇ ਵੀ ਬੰਦਾ ਫਿੱਟ ਹੁੰਦਾ। ਸੋ ਬਹੁਤ ਬਹੁਤ ਵਧਾਈ ਹੋਈ ਅਜਨਾਲੇ ਦੇ ਸਭ ਸਮੂਹ ਜਿੰਨੇ ਸਾਰੀ ਸੰਗਤ ਨੇ ਰਲ ਮਿਲ ਕੇ ਟੂਰਨਾਮੈਂਟ ਚਲਾ ਰਹੇ ਨੇ, ਔਰ ਸਭ ਤੋਂ ਵੱਡੀ ਜਿਹੜੀ ਵਧਾਈ ਉਹ ਮੰਗਲ ਸਿੰਘ ਨੂੰ ਹੈ, ਜਿਹਨੇ ਜਿਹਦੇ ਉੱਦਮ ਨਾਲ ਇਹ ਸਾਰਾ ਕੰਮ ਸ਼ੁਰੂ ਹੋਇਆ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਡਾਕਟਰ ਸਾਹਿਬ, ਇੱਕ ਲੰਬੇ ਸਮੇਂ ਤੋਂ ਇਹਨਾਂ ਦੀ ਡਿਮਾਂਡ ਹੈ ਗਰਾਊਂਡ ਦੀ, ਕੀ ਨੌਜਵਾਨਾਂ ਵਾਸਤੇ ਗਰਾਊਂਡ ਹੋਣੀ ਚਾਹੀਦੀ ਹੈ, ਉਸ ਨੂੰ ਲੈ ਕੇ
ਸਟੇਡੀਅਮ ਦੀ
ਅ, ਦੇਖੋ, ਇਸ ਤਰ੍ਹਾਂ ਜੇ ਗਰਾਊਂਡ ਤੇ ਇੱਕ ਹੈਗੀ ਹੈ।
ਸਟੇਡੀਅਮ।
ਹੁਣ ਜੇ ਮੈਂ ਪਾਰਟੀ ਦੀ ਗੱਲ ਕਰਾਂ ਤੇ ਆਮ ਆਦਮੀ ਪਾਰਟੀ ਨੇ ਐਤਕੀ ਨੌ ਸੌ ਸੱਠ ਕਰੋੜ ਰੁਪਏ ਦਾ ਬਜਟ ਰੱਖਿਆ ਜੀ, ਤੇ ਨੌ ਸੌ ਸੱਠ ਕਰੋੜ ਸ਼ਾਇਦ ਆਪਣੇ ਆਪ 'ਚ ਬਹੁਤਾ ਨਹੀਂ ਲੱਗਦਾ, ਪਰ ਜੇ ਆਪਾਂ ਵੇਖੀਏ ਕਿ ਪਿਛਲੇ ਦਸਾਂ ਸਾਲਾਂ 'ਚ, ਮਤਲਬ ਤੁਸੀਂ ਹਿਸਾ- ਹਿਸਾਬ ਲਾਓ ਕਿ ਸੱਤ ਤੋਂ ਲੈ ਕੇ ਤੇ ਸਤਾਰਾਂ ਤੱਕ ਜਿਹੜਾ ਬਜਟ ਸੀਗਾ ਉਹ ਅੱਠ ਸੌ ਸੱਤਰ ਕਰੋੜ ਸੀਗਾ। ਦਸਾਂ ਸਾਲਾਂ 'ਚ ਅੱਠ ਸੌ ਸੱਤਰ ਕਰੋੜ ਖਰਚਿਆ। ਸਾਡੀ ਸਰਕਾਰ ਇਸੇ ਸਾਲ 'ਚ ਹੀ ਨੌ ਸੌ ਸੱਠ ਕਰੋੜ ਖਰਚਣ ਜਾ ਰਹੀ ਹੈ ਔਰ ਪੂਰੇ ਪੰਜਾਬ 'ਚ ਤੇਰਾਂ ਸੌ ਗਰਾਊਂਡਾਂ ਬਣ ਰਹੀਆਂ ਨੇ। ਤੇ ਮੈਨੂੰ ਉਹਨੇ ਦੱਸ ਸੀ ਕਿ ਅਜਨਾਲੇ ਨੂੰ ਗਰਾਊਂਡ ਨਹੀਂ ਮਿਲੀ, ਤੇ ਮੈਂ ਕਿਹਾ ਗਾਹ ਕਿ ਲੈਣੀ ਸੀ ਨਾ ਫਿਰ, ਕਿਉਂਕਿ ਸੱਕੀਓ ਪਾਰ ਆਪਣੇ ਕੋਲ ਜ਼ਮੀਨ ਹੈਗੀ ਆ ਪੰਚਾਇਤ ਦੀ, ਸੋ ਉੱਥੇ ਗਰਾਊਂਡ ਬੜੀ ਸੋਹਣੀ ਬਣ ਸਕਦੀ ਸੀਗੀ। ਤੇ ਕੋਈ ਗੱਲ ਨਹੀਂ, ਇਹ ਕਿਹੜਾ ਅੰਤ ਹੋ ਗਿਆ, ਅਗਾਂਹ ਫਿਰ ਬਣ ਜਾਊਗੀ, ਅਗਲੀ ਵਾਰ ਫਿਰ ਬਣਾ ਲਾਂਗੇ ਆਪਾਂ ਗਰਾਊਂਡ।
ਪਰ ਹਰ ਸਾਲ ਸਟੇਡੀਅਮ 'ਚ ਇਹ ਕਰਾਉਂਦੇ ਨੇ, ਟੂਰਨਾਮੈਂਟ ਕਰਾਉਂਦੇ, ਹਰ ਸਾਲ ਹੀ ਮੰਗ ਕਰਦੇ ਨੇ, ਬੜੇ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਹੁੰਦੀ ਪਰ ਪੂਰੀ ਨਹੀਂ ਹੁੰਦੀ।
ਨਹੀਂ, ਦੇਖੋ, ਮੈਂ ਅ, ਜੋ ਹਿਸਾਬ ਲਾਇਆ ਨਾ ਕਿ ਅਸੀਂ ਜਦੋਂ ਖਰਚ ਕਰਦੇ ਹਾਂ ਨਾ ਸਾਈਡ ਤੇ ਪੌੜੀਆਂ ਪੂੜੀਆਂ ਬਣਾਉਣ ਦਾ, ਉਹ ਫਜ਼ੂਲ ਖਰਚ ਹੁੰਦਾ। ਤੁਸੀਂ ਕਿਤੇ ਸਟੇਡੀਅਮ ਬਣਿਆ ਵੇਖ ਲਓ, ਉਹ ਖਰਾਬ ਹੋ ਜਾਂਦਾ। ਸਾਡਾ ਸਾਰਾ ਦਿਨ ਗਰਾਊਂਡ 'ਤੇ ਹੋਣਾ ਚਾਹੀਦਾ। ਗਰਾਊਂਡ ਇਨਫਰਾਸਟ੍ਰਕਚਰ ਤੇ ਬਾਥਰੂਮ ਬਣ ਜਾਣ, ਪੀਣ ਦਾ ਪਾਣੀ ਆ ਜਾਏ, ਲਾਈਟਾਂ ਮਿਲ ਜਾਣ, ਇਹ ਜ਼ਰੂਰੀ ਚੀਜ਼ਾਂ ਨੇ ਸਾਰੀਆਂ। ਤੇ ਨਾਲੇ ਗਰਾਊਂਡ ਦੇ ਨਾਲ ਅਸੀਂ ਸਿਰਫ ਇਕੱਲੀਆਂ ਗਰਾਊਂਡਾਂ ਨਹੀਂ ਬਣਾ ਰਹੇ, ਗਰਾਊਂਡਾਂ ਨਾਲ ਅਸੀਂ ਨਿੱਕਾ ਜਿਹਾ ਪਾਰਕ ਬਣਾ ਰਹੇ ਹਾਂ ਤਾਂ ਕਿ ਬਜ਼ੁਰਗ ਹੁਣ ਸੈਰ ਵੀ ਕਰ ਲੈਣ, ਛੋਟੇ ਬੱਚਿਆਂ ਦੇ ਖੇਡਣ ਵਾਸਤੇ ਝੂਲੇ ਝਾਲੇ ਲੱਗੇ ਹੋਣ। ਸੋ ਇੱਕ ਕੰਪਰੀਹੈਂਸਿਵ ਜਿਹਾ ਇੱਕ ਐਨਵਾਇਰਮੈਂਟ ਬਣ ਜਾਏ, ਪੂਰਾ ਪਰਿਵਾਰ ਆਵੇ, ਬਜ਼ੁਰਗ ਬਹਿ ਜਾਣ, ਛੋਟੇ ਬੱਚੇ ਖੇਡ ਲੈਣ, ਵੱਡੇ ਬੱਚੇ ਜਿਹੜੇ ਆ ਉਹ ਅ, ਦੂਜੀ ਖੇਡਾਂ ਖੇਡ ਲੈਣ। ਤੇ ਸ਼ਹਿਰਾਂ 'ਚ ਸਾਡੇ ਕੋਲ ਜਿਸ ਤਰ੍ਹਾਂ ਅ, ਨਹੀਂ ਹੈਗੀਆਂ ਗਰਾਊਂਡਾਂ 'ਚ, ਅੰਮ੍ਰਿਤ ਮੇਰੇ ਹਲਕੇ ਸ- ਹ- ਹਲਕਾ ਅੰਮ੍ਰਿਤਸਰ ਦੱਖਣੀ 'ਚ ਕੋਈ ਜਗ੍ਹਾ ਹੀ ਨਹੀਂ ਹੈਗੀ ਖੇਡਣ ਨੂੰ। ਸਾਡੇ ਪੁਲ ਬਣ ਰਹੇ ਨੇ ਨਵੇਂ, ਪੁਲਾਂ ਥੱਲੇ ਅਸੀਂ ਹੁਣ ਗਰਾਊਂਡਾਂ ਬਣਾਈ ਜਾ ਰਹੇ ਹਾਂ। ਮਤਲਬ ਮੇਰੇ ਹਲਕੇ ਤਿੰਨ ਪੁਲ ਬਣ ਰਹੇ ਨੇ, ਤਿੰਨਾਂ ਥੱਲੇ ਜਿਹੜੇ ਉਹ ਪਿੱਲਰ ਟੂ ਪਿੱਲਰ ਜਗ੍ਹਾ ਹੁੰਦੀ, ਉਹ 'ਚ ਅਸੀਂ ਬਾਸਕਟਬਾਲ ਤੇ ਕ੍ਰਿਕਟ ਵਾਸਤੇ ਨੈੱਟ, ਇਹ ਸਾਰੇ ਕੰਮ ਕਰ ਰਹੇ ਹਾਂ।